ਅੱਜ ਦੀ ਜਿਹੜੀ ਕਹਾਣੀ ਤੁਸੀਂ ਸੁਣਨ ਜਾ ਰਹੇ ਹੋ ਇਸ ਭੈਣ ਦੀ ਜ਼ਬਾਨੀ, ਇਹ ਕਹਾਣੀ ਸੁਣਦੇ ਸੁਣਦੇ ਤੁਹਾਡੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਇੱਕ ਸਵਾਲ ਤਾਂ ਜ਼ਰੂਰ ਪੈਦਾ ਹੋ ਜਾਣਾ। ਤੁਸੀਂ ਸੋਚੋਗੇ ਕਿ ਕੀ ਰੱਬ ਜਦੋਂ ਕੋਈ ਕਲਾ ਬਖਸ਼ਦਾ ਹੈ ਤਾਂ ਉਹ ਮੁੰਡਾ ਕੁੜੀ ਜਾਂ ਜੈਂਡਰ ਨਹੀਂ ਦੇਖਦਾ, ਫਿਰ ਲੋਕ ਇਸ ਜੈਂਡਰ ਨੂੰ ਕਿਉਂ ਦੇਖਦੇ ਨੇ, ਮੁੰਡਾ ਕੁੜੀ ਨੂੰ ਕਿਉਂ ਦੇਖਦੇ ਨੇ? ਇਸ ਭੈਣ ਦੀ ਕਹਾਣੀ ਵੀ ਇਸੇ ਤਰ੍ਹਾਂ ਦੀ ਹੈ। ਇਹ ਭੈਣ ਬਚਪਨ ਦੇ ਵਿੱਚ ਇਸ ਨੂੰ ਲਿਖਣਾ ਦੀ ਕਲਾ ਰੱਬ ਨੇ ਬਖਸ਼ੀ, ਲਿਖਣ ਤੋਂ ਬਾਅਦ ਗਾਉਣ ਦੀ ਕਲਾ ਰੱਬ ਬਖਸ਼ਦਾ ਹੈ ਤੇ ਸਾਰਾ ਪਿੰਡ ਇਹਨੂੰ ਇਹ ਕਹਿਣ ਲੱਗ ਜਾਂਦਾ ਹੈ ਕਿ ਇਹ ਤਾਂ ਵੱਡੀ ਹੋ ਕੇ ਗਾਇਕੀ ਦੇ ਖੇਤਰ ਵਿੱਚ ਆਊਗੀ। ਅਚਾਨਕ ਇਸ ਭੈਣ ਦਾ ਵਿਆਹ ਹੋ ਜਾਂਦਾ ਹੈ ਤੇ ਇਹਦੀਆਂ ਜਿਹੜੀਆਂ ਗੀਤਾਂ ਦੀਆਂ ਲਿਖੀਆਂ ਹੋਈਆਂ ਕਾਪੀਆਂ ਭਰੀਆਂ ਹੋਈਆਂ ਸਨ, ਉਹ ਵੀ ਇਹ ਆਪਣੇ ਪੇਕੇ ਨਾਲ ਲੈ ਕੇ ਆਉਂਦੀ ਹੈ। ਵਿਆਹ ਤੋਂ ਬਾਅਦ ਇਸ ਦੇ ਇਸ ਦੀ ਜਾਂ ਸਾਡੇ ਸਮਾਜ ਦੀ ਇੱਕ ਐਸੀ ਬਦਸੂਰਤ ਤਸਵੀਰ ਦਾ ਜ਼ਿਕਰ ਕਰਦੇ ਹਾਂ ਕਿ ਵਿਆਹ ਤੋਂ ਬਾਅਦ ਜਦੋਂ ਇਹ ਭੈਣ ਆਪਣੇ ਪੇਕੇ ਚਲੀ ਜਾਂਦੀ ਹੈ ਤਾਂ ਇਹਦੀਆਂ ਜਿਹੜੀਆਂ ਗੀਤਾਂ ਵਾਲੀਆਂ ਕਾਪੀਆਂ ਉਹਨਾਂ ਨੂੰ ਰੱਦੀ ਸਮਝ ਕੇ ਇਹਨਾਂ ਦੇ ਹਸਬੈਂਡ ਉਹ ਸੁੱਟ ਦਿੰਦੇ ਆ ਜਾਂ ਸਾੜ ਦਿੰਦੇ ਆ। ਪਰ ਇਹ ਭੈਣ ਦੀ ਗਾਇਕੀ ਤੇ ਇਸ ਭੈਣ ਦੀ ਲਿਖਣ ਦੀ ਕਲਾ ਅੱਜ ਵੀ ਮੌਜੂਦ ਹੈ, ਪਰ ਉਹ ਕਿਤੇ ਨਾ ਕਿਤੇ ਦੱਬ ਚੁੱਕੀ ਹੈ। ਗੱਲ ਕਰਦੇ ਹਾਂ ਇਸ ਭੈਣ ਦੇ ਨਾਲ, ਸੁਣੋਗੇ ਤੁਸੀਂ ਇਸ ਭੈਣ ਤੋਂ ਕਿ ਕਿ ਕੁੜੀਆਂ ਲਈ ਕਲਾਕਾਰ ਹੋਣਾ ਕਿੰਨਾ ਕੁ ਮੁਸ਼ਕਿਲ ਹੈ ਜਾਂ ਕਲਾ ਕਿੰਨੀ ਕੁ ਇਸ ਭੈਣ ਦੇ ਹੱਥ ਦੇ ਵਿੱਚ ਹੋਣੀ ਚਾਹੀਦੀ ਸੀ, ਇਸ ਭੈਣ ਦਾ ਨਾਮ ਕਿੱਥੇ ਹੋਣਾ ਚਾਹੀਦਾ ਸੀ ਅੱਜ, ਪਰ ਭੈਣ ਕਿਵੇਂ ਆਪਣੀ ਜ਼ਿੰਦਗੀ ਦੇ ਨਾਲ ਸਟਰਗਲ ਕਰ ਰਹੀ ਹੈ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ, ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕਿਵੇਂ ਦੀ ਜ਼ਿੰਦਗੀ ਹੈ ਤੁਹਾਡੀ, ਕਿਵੇਂ ਦੀ, ਸ਼ੁਰੂ ਤੋਂ ਦੱਸੋ ਕਿਵੇਂ ਦੀ ਰਹੀ?
ਸ਼ੁਰੂ ਤੋਂ ਬਚਪਨ ਦੇ ਵਿੱਚ ਮੇਰਾ ਬਚਪਨ ਬਹੁਤ ਵਧੀਆ ਰਿਹਾ। ਜਿੱਦਾਂ ਹੁਣ ਪੇਰੈਂਟਸ ਹਰ ਹਰ ਇੱਕ ਦੇ ਪੇਰੈਂਟਸ ਨੂੰ ਬੱਚੇ ਲਾਡਲੇ ਹੁੰਦੇ ਆ, ਮੈਂ ਕੁਛ ਜ਼ਿਆਦਾ ਹੀ ਸੀ। ਮੇਰੇ ਚਾਰ ਭੈਣ ਭਰਾ ਸੀ, ਮੈਂ ਸਾਰਿਆਂ ਤੋਂ ਛੋਟੀ ਹਾਂ ਜੀ।
ਹੂੰ
ਅਤੇ ਮੇਰੀ ਹਰ ਇੱਕ ਮਤਲਬ ਕੋਈ ਵੀ ਮੇਰੀ ਡਿਮਾਂਡ ਹੁੰਦੀ ਸੀ, ਸਾਰੀ ਮੇਰੇ ਪੇਰੈਂਟਸ ਮੇਰੀ ਪੂਰੀ ਕਰਦੇ ਸੀਗੇ।
ਹੂੰ
ਅਤੇ ਇੱਕ ਮਾਣ ਵਾਲੀ ਗੱਲ ਹੋਰ ਹੈ, ਸਾਡੀ ਕਾਸਟ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਮਤਲਬ ਮੈਂ ਹੀ ਕੁੜੀ ਸੀ ਜਿਹੜੀ ਟੈਂਨਥ ਪੜ੍ਹੀ ਸੀਗੀ।
ਹੂੰ
ਕੋਈ ਕੁੜੀ ਨਹੀਂ ਪੜ੍ਹੀ ਸੀ ਉਸ ਟਾਈਮ ਦੇ ਵਿੱਚ, ਕੋਈ ਪੜ੍ਹਾਉਂਦਾ ਨਹੀਂ ਸੀ ਕੁੜੀਆਂ ਨੂੰ ਇੰਨਾ।
ਹੂੰ
ਅਤੇ ਬਾਕੀ ਜਿੱਦਾਂ ਹੁਣ ਮੈਨੂੰ ਸ਼ੌਂਕ ਸੀਗਾ ਲਿਖਣ ਦਾ, ਸੱਤਵੀਂ ਅੱਠਵੀਂ ਕਲਾਸ ਤੋਂ ਮੈਨੂੰ ਸ਼ੌਂਕ ਪੈ ਗਿਆ ਸੀ ਲਿਖਣ ਦਾ ਗੀਤ ਅਤੇ ਗਾਉਣ ਦਾ ਵੀ ਪੈ ਗਿਆ ਸੀਗਾ।
ਹੂੰ ਹੂੰ
ਅਤੇ ਜਿੱਦਾਂ ਗੁਰਦੁਆਰਾ ਸਾਹਿਬ ਜਾਂਦੇ, ਨਗਰ ਕੀਰਤਨ ਹੁੰਦੇ ਅਤੇ ਉੱਥੇ ਮੈਂ ਗਾਉਂਦੀ।
ਹੂੰ
ਅਤੇ ਜਿੱਦਾਂ ਹੁਣ ਨਾਲ ਸਾਡੇ ਇੱਕ ਪਿੰਡ ਸੀਗਾ ਰਿਉਂਦ, ਅਤੇ ਉੱਥੇ ਜਿੱਦਾਂ ਹੁਣ ਸੱਭਿਆਚਾਰ ਪ੍ਰੋਗਰਾਮ ਹੁੰਦਾ ਹਰ ਸਾਲ, ਫਿਰ ਮੈਂ ਮੰਮੀ ਨੂੰ ਲੈ ਕੇ ਜਾਣਾ ਨਾਲ ਉੱਥੇ, ਫਿਰ ਅਸੀਂ ਮੈਂ ਉੱਥੇ ਗਾਉਣਾ।
ਹੂੰ
ਮੈਨੂੰ ਗਾਉਣ ਦਾ ਬਹੁਤ ਸ਼ੌਂਕ ਸੀਗਾ।
ਹੂੰ ਭੈਣ ਜੀ, ਜਦੋਂ ਤੁਸੀਂ ਕਿਹਾ ਵੀ ਹਨਾ ਵੀ ਸ- ਅ, ਤੁਹਾਡੇ ਤੁਸੀਂ ਇੱਕ ਇਕੱਲੀ ਕੁੜੀ ਹੋ ਤੁਹਾਡੇ ਪਿੰਡ 'ਚ ਜਾਂ ਤੁਹਾਡੀ ਹੈ ਨਾ ਕਾਸਟ 'ਚ ਜਿਹੜੇ ਦਸ ਪੜ੍ਹੀ ਹੈ, ਕੀ ਕਾਰਨ ਰਿਹਾ ਕੁੜੀਆਂ ਨੂੰ ਕਿਉਂ ਨਹੀਂ ਪੜ੍ਹਾਉਂਦੇ ਸੀ?
ਉਸ ਟਾਈਮ ਦੇ ਵਿੱਚ ਕੁੜੀਆਂ ਨੂੰ ਬਹੁਤ ਘੱਟ ਮਤਲਬ ਕਿ ਪੜ੍ਹਾਉਂਦੇ ਸੀਗੇ। ਜਿੱਦਾਂ ਮਾਨਸਾ ਨੂੰ ਬੈਕਵਰਡ ਕਹਿੰਦੇ ਨੇ, ਸ਼ੁਰੂ ਤੋਂ ਹੀ ਕਹਿੰਦੇ ਆ ਰਹੇ ਨੇ, ਬਟ ਹੁਣ ਤਾਂ ਬਹੁਤ ਚੇਂਜਸ ਹੋ ਗਈਆਂ ਨੇ, ਹੁਣ ਨਹੀਂ ਇੱਦਾਂ ਹੈਗਾ।
ਹੂੰ ਹੂੰ
ਅਤੇ ਸਾਡੇ ਟਾਈਮ ਦੇ ਵਿੱਚ ਤਾਂ I think ਬਹੁਤ ਹੀ ਘੱਟ ਪੜ੍ਹਾਉਂਦੇ ਸੀਗੇ ਕੁੜੀਆਂ ਨੂੰ।
ਹੂੰ। ਤੇ ਤੁਹਾਨੂੰ ਅਹ, ਇਹ ਕਿਵੇਂ ਹੋਇਆ ਵੀ ਤੁਸੀਂ ਪੜ੍ਹ ਗਏ? ਤੁਹਾਡੇ ਮਾਪਿਓ ਦੀ ਕੀ ਸੋਚ ਸੀ ਅਜਿਹੀ ਵੀ ਜਦ ਮੈਂ ਅਸੀਂ ਕੁੜੀ ਨੂੰ ਪੜ੍ਹਾ ਲਈਏ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਿੱਦਾਂ ਵੀ ਹਰ ਇੱਕ ਬੱਚਾ ਲਾਡਲਾ ਹੁੰਦਾ ਅਤੇ ਮੈਂ ਕੁਛ ਜ਼ਿਆਦਾ ਹੀ ਸੀ, ਮੇਰੀ ਹਰ ਇੱਕ ਗੱਲ ਮੰਨਦੇ ਸੀਗੇ ਘਰ ਦੇ ਅਤੇ ਬਹੁਤ ਜ਼ਿਆਦਾ ਲਾਡ ਨਾਲ ਮੈਨੂੰ ਪਾਲਿਆ ਗਿਆ।
ਹੂੰ। ਹੂੰ।
ਅਤੇ ਮੇਰੇ ਅਸੀਂ ਚਾਰ ਭੈਣ ਭਰਾ, ਇੱਕ ਮੇਰੇ ਵੱਡੇ ਸਿਸਟਰ ਨੇ, ਉਸ ਤੋਂ ਬਾਅਦ ਮੇਰੇ ਦੋ ਬ੍ਰਦਰ ਆ ਜਾਂਦੇ ਨੇ ਜੀ, ਮੈਂ ਉਹਨਾਂ ਸਾਰਿਆਂ ਤੋਂ ਛੋਟੀ ਹੈਗੀ।
ਹੂੰ। ਦੂਸਰੀ ਸਿਸਟਰ ਵੀ ਤੁਹਾਡੀ ਪੜ੍ਹੀ ਹੈ?
ਨਹੀਂ ਜੀ, ਉਹ ਮੇਰੇ ਸਿਸਟਰ ਅਨਪੜ੍ਹ ਨੇ ਜੀ।
ਅੱਛਾ, ਤੁਸੀਂ ਆ- ਆਪ ਕਿਹਾ ਵੀ ਮੈਂ ਪੜ੍ਹਨਾ ਤਾਂ ਤੁਹਾਨੂੰ ਪੜ੍ਹਾਇਆ ਗਿਆ?
ਹਾਂਜੀ।
ਹੂੰ। ਤੇ ਤੁਸੀਂ ਕਿਹਾ ਵੀ ਸੱਤਵੀਂ ਚ ਮੈਂ ਲਿਖਣਾ ਸ਼ੁਰੂ ਕਰਤਾ ਸੀ, ਕੀ ਲਿਖਦੇ ਸੀ?
ਹਾਂਜੀ, ਮੈਂ Song ਲਿਖਦੀ ਸੀ ਜੀ।
ਅੱਛਾ।
ਹਾਂਜੀ, ਮੈਂ ਇੱਕ ਰਜਿਸਟਰ ਭਰ ਲਿਆ ਸੀਗਾ ਆਪਣਾ ਲਿਖ ਲਿਖ ਕੇ ਗਾਣੇ।
ਹੂੰ ਹੂੰ। ਹੁਣ ਹੈ ਚੇਤੇ Song ਉਹ?
ਅਤੇ ਹੁਣ ਹਾਂਜੀ ਥੋੜ੍ਹਾ ਬਹੁਤਾ, ਹੁਣ ਕਾਫੀ ਟਾਈਮ ਹੋ ਗਿਆ ਨਾ, ਹੁਣ ਮਤਲਬ Song ਤਾਂ ਯਾਦ ਹੈ, ਲੇਕਿਨ ਹੁਣ ਆਵਾਜ਼ ਦਾ ਤੁਹਾਨੂੰ ਪਤਾ ਹੈ ਹੁਣ ਕਾਫੀ।
ਹੂੰ। ਨਹੀਂ ਚਲੋ ਗਾ ਕੇ ਨਾ, ਬੋਲ ਕੇ ਸੁਣਾ ਦਿਓ।
ਹਾਂਜੀ। ਹਾਂਜੀ, ਯਾਦ ਹੈ ਜੀ।
ਹੂੰ। ਸੁਣਾ ਕੋਈ, ਸੁਣਾਓ ਬੋਲ ਕੇ ਕੋਈ।
ਜਿੱਦਾਂ ਧੰਨ ਕੁਰਬਾਨੀ ਤੇਰੀ ਗੁਰੂ ਬਾਜਾਂ ਵਾਲਿਆ, ਵੱਡਿਆਂ ਦਾ ਜੋੜਾ ਚਮਕੌਰ ਵਿੱਚ ਵਾਰਿਆ, ਛੋਟੇ ਬੱਚਿਆਂ ਨੂੰ ਨੀਹਾਂ 'ਚ ਚਿਣਾਇਆ, ਸਾਰਾ ਪਰਿਵਾਰ ਵਾਰ ਕੇ ਸਿੱਖ ਕੌਮ ਨੂੰ ਆਜ਼ਾਦ ਕਰਵਾਇਆ।
ਹੂੰ। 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 ਹੂੰ।
ਭਾਈ ਦਿਆਲੇ ਵਰਗਿਆਂ ਨੂੰ ਦੇਗ 'ਚ ਉਬਾਲਿਆ, ਪੰਜਵੇਂ ਪਿਤਾ ਨੂੰ ਤੱਤੀ ਤਵੀ 'ਤੇ ਬਿਠਾ ਲਿਆ, ਬੰਦ ਬੰਦ ਮਨੀ ਸਿੰਘ ਨੇ ਕਟਾਇਆ, ਸਾਰਾ ਪਰਿਵਾਰ ਵਾਰ ਕੇ ਸਿੱਖ ਕੌਮ ਨੂੰ ਆਜ਼ਾਦ ਕਰਵਾਇਆ।
ਹੂੰ। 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 ਹੂੰ।
ਮਾਛੀਵਾੜੇ ਜੰਗਲਾਂ 'ਚ ਬਾਜਾਂ ਵਾਲਾ ਸੌਂ ਗਿਆ, ਤੱਕ ਕੁਰਬਾਨੀਆਂ ਨੂੰ ਸੂਰਜ ਵੀ ਨਿਉ ਗਿਆ, ਮੁੱਖ ਚੰਨ ਨੇ ਸੀ ਬੱਦਲੀ ਲੁਕਾਇਆ, ਸਾਰਾ ਪਰਿਵਾਰ ਵਾਰ ਕੇ ਸਿੱਖ ਕੌਮ ਨੂੰ ਆਜ਼ਾਦ।
ਹੂੰ।
ਜਿੱਦਾਂ ਹੁਣ ਦੇਖੋ ਇਹਦੇ ਵਿੱਚ ਕੋਈ ਮਿਸਟੇਕਸ ਹੋਣਗੀਆਂ, ਛੋਟੇ ਬੱਚੇ ਸੀ, ਕੁਛ ਨਹੀਂ ਪਤਾ ਸੀ ਵੀ ਕਿੱਦਾਂ ਹੁੰਦਾ ਹੈ ਨਾ, ਜਿੰਨੀ ਕੁ ਉਸ ਟਾਈਮ 'ਤੇ ਮੈਨੂੰ ਨੌਲੇਜ ਸੀਗੀ ਉਨਾ ਕੁ ਮੈਂ ਇਹ ਲਿਖਿਆ।
ਹੂੰ। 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 ਹਾਂ, ਸੱਤਵੀਂ ਚ ਪੜ੍ਹਦੇ ਬੱਚੇ ਨੂੰ ਕਿੰਨਾ ਕੁ ਹੋ ਸਕਦਾ ਹੈ।
ਮੇਰਾ ਹਾਂਜੀ, ਮੇਰਾ ਇਹ ਆਪਣਾ ਖੁਦ ਦਾ ਲਿਖਿਆ ਹੋਇਆ ਜੀ।
ਹੂੰ। ਹੂੰ। ਇਹੀ ਸਭ ਤੋਂ ਵੱਡੀ ਉਹ ਹੈ ਵੀ ਆ ਵੀ ਕੋਸ਼ਿਸ਼ ਤਾਂ ਕੀਤੀ।
ਹਾਂਜੀ। ਹਾਂਜੀ, ਕੁਛ ਲੇਕਿਨ ਮੈਨੂੰ ਕੋਈ ਸਪੋਰਟ ਨਹੀਂ ਮਿਲੀ।
ਹੂੰ।
ਸਾਡੇ ਦੂਰ ਦੂਰ ਰਿਸ਼ਤੇਦਾਰੀ 'ਚ ਕਿਤੇ ਦੂਰ ਨੇੜੇ ਤੋਂ ਗਾਇਕੀ ਨਾਲ ਕਿਸੇ ਦਾ ਕੋਈ ਸੰਬੰਧ ਨਹੀਂ ਸੀਗਾ, ਇਸ ਕਰਕੇ ਮੈਨੂੰ ਕੋਈ ਸਪੋਰਟ ਨਹੀਂ ਮਿਲੀ।
ਹੂੰ।
ਸਾਡੇ ਸਾਰੇ ਪਿੰਡ ਦੇ ਵਿੱਚ ਇੱਦਾਂ ਸੀਗਾ ਵੀ ਕੁੜੀ ਨੇ ਗਾਉਣ ਲੱਗ ਜਾਣਾ।
ਹੂੰ।
ਅਤੇ ਫਿਰ ਜਿੱਦਾਂ ਹੁਣ ਸ਼ਾਮ ਨੂੰ ਲਿਸ਼ਕਾਰਾ ਵਗੈਰਾ ਦੇਖਣਾ, ਸਵੇਰੇ ਸਕੂਲ 'ਚ ਜਾ ਕੇ ਉਹੀ ਗਾਣੇ ਝੁੰਡ ਬਣਾ ਲੈਣਾ ਕੁੜੀਆਂ ਨੇ, ਜਿੱਦਾਂ ਗਾਉਣਾ, ਮੈਨੂੰ ਬਹੁਤ ਸ਼ੌਂਕ ਸੀਗਾ ਗਾਉਣ ਦਾ।
ਹੂੰ। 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 ਤੇ ਗਾਉਂਦੇ ਰਹਿੰਦੇ ਸੀ ਪੂਰਾ ਸਕੂਲ 'ਚ ਵੀ, ਪਿੰਡ, ਘਰੇ ਵੀ ਹੈ?
ਹਾਂਜੀ, ਸਕੂਲ 'ਚ ਹਾਂਜੀ, ਜਦੋਂ ਫੰਕਸ਼ਨ ਵਗੈਰਾ ਹੋਣਾ ਸਕੂਲ 'ਚ, ਟੀਚਰਸ ਨੇ ਮੈਨੂੰ ਕਹਿਣਾ ਪਰਮਜੀਤ ਖੜ੍ਹੀ ਹੋ ਵੀ ਤੂੰ ਗਾ, ਫਿਰ ਮੈਂ ਗਾਉਣਾ ਉੱਥੇ।
ਹੂੰ। ਹੂੰ। ਹੂੰ।
ਹਾਂਜੀ।
ਕਿਹੜਾ ਗੀਤ ਸਭ ਤੋਂ ਵੱਧ ਗਾਉਂਦੇ ਸੀ?
ਬਸ ਜਿਹੜਾ ਮਤਲਬ ਕਿ ਟੀ ਵੀ 'ਤੇ ਆਉਂਦੇ ਸੀ ਰਾਤ ਨੂੰ ਦੇਖ ਲੈਂਦੇ, ਸਵੇਰੇ ਨੂੰ। ਹੁਣ ਤਾਂ ਦੇਖੋ ਮੂੰਹ ਜ਼ਬਾਨੀ ਕੁਛ ਯਾਦ ਹੀ ਨਹੀਂ ਰਹਿੰਦਾ ਝਮੇਲੀਆਂ 'ਚ।
ਨਹੀਂ, ਉਦੋਂ ਤਾਂ ਚੱਲ ਫਿਰ ਵੀ ਔਖਾ ਹੈ ਹੁਣ ਵੀ, ਹੁਣ ਤਾਂ ਚਲੋ ਫੋਨ ਹੈ, ਪਰ ਰਿਪੀਟ ਕਰ ਕਰਕੇ ਸੁਣੀ ਜਾਂਦੇ ਆ।
ਹਾਂਜੀ। ਹਾਂਜੀ।
ਉਹ ਲਸ਼ਕਾਰੇ 'ਚ ਵੇਖ ਕੇ ਕਿਵੇਂ ਯਾਦ ਕਰਦੇ ਸੀ?
ਹਾਂਜੀ, ਪਤਾ ਨਹੀਂ ਕਿਵੇਂ ਸਾਰਾ ਯਾਦ ਹੋ ਜਾਂਦਾ ਸੀ।
ਅੱਛਾ।
ਅੰਮ੍ਰਿਤਾ ਵਿਰਕ ਦੇ Song ਆਉਂਦੇ ਸੀਗੇ।
ਹੂੰ।
ਇੱਕ ਵਾਰ ਤਾਂ ਮੈਨੂੰ ਸੁਣਨ ਨੂੰ ਇਹ ਵੀ ਗੱਲ ਮਿਲੀ ਸੀ, ਜਦੋਂ ਮੈਂ ਇੱਥੇ ਰਿਉਂਦ ਸੱਭਿਆਚਾਰ ਪ੍ਰੋਗਰਾਮ 'ਤੇ ਗਾ ਕੇ ਨਾ ਸਟੇਜ ਤੋਂ ਆਈ ਹਾਂ ਨੀਚੇ, ਮੰਮੀ ਕਹਿੰਦੇ ਵੀ ਕਿਹਾ ਕਿਸੇ ਨੇ ਵੀ ਜਸਵਿੰਦਰ ਬਰਾੜ ਦੀ ਛੋਟੀ ਭੈਣ ਆ ਗਈ, ਜਿੱਦਾਂ ਮੇਰੇ ਟੀਥ ਵਗੈਰਾ ਤੋਂ ਲਾ ਲਓ ਜਾਂ ਹਨਾ, ਉੱਦਾਂ ਮੇਰੀ ਡਰੈਸ ਅਪ ਵੀ ਉੱਦਾਂ ਦੀ ਹੁੰਦੀ ਸੀ, ਜਿੱਦਾਂ ਮੈਂ ਪੂਰੀ ਬਾਜੂ ਦੇ ਕੱਪੜੇ ਪਾਉਣੇ ਹਨਾ।
ਹੂੰ। ਹੂੰ।
ਹੁਣ ਫੁੱਲ ਸਲੀਵ ਪਾਉਂਦੇ ਸੀ ਕੁੜੀਆਂ, ਹਾਫ ਸਲੀਵ ਦਾ ਉਦੋਂ ਸਾਨੂੰ ਬਹੁਤ ਉਹ ਨਹੀਂ ਸੀਗਾ, ਮਤਲਬ ਸ਼ਰਮ ਮਹਿਸੂਸ ਕਰਦੇ ਸੀ ਇੱਕ ਤਰ੍ਹਾਂ ਦੀ ਵੀ ਹਾਂ।
ਹੂੰ। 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 ਤੇ ਉਹ ਹੋਰ ਕੁਝ ਨਹੀਂ ਲਿਖਿਆ ਤੁਸੀਂ, ਬਸ ਉਹ ਧਾਰਮਿਕ ਹੀ ਲਿਖਿਆ ਜਾਂ ਹੋਰ ਵੀ ਲਿਖਦੇ?
ਨਹੀਂ, ਮੈਂ ਹੋਰ ਵੀ ਲਿਖਦੀ ਸੀ, ਕਾਫੀ ਗਾਣੇ ਲਿਖੇ ਸੀ।
ਹੂੰ।
ਹੁਣ ਮਤਲਬ ਮਾਈਂਡ ਦੇ ਵਿੱਚ ਨਹੀਂ, ਜਿੱਦਾਂ ਮੈਂ ਇੱਕ ਲਿਖਿਆ ਸੀਗਾ ਲੋਕ ਤੱਥ ਲਿਖਿਆ ਸੀਗਾ, ਉਹ ਥੋੜ੍ਹਾ ਥੋੜ੍ਹਾ ਮੈਨੂੰ ਹੁਣ ਵੀ ਯਾਦ ਹੈ, ਜਿੱਦਾਂ ਲਿਖਿਆ ਸੀ, ਕਾਫੀ ਗਾਣੇ ਲਿਖੇ ਸੀ ਮੈਂ।
ਹੂੰ। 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 ਹੂੰ।
ਮੇਰਾ
ਜਿਹੜਾ ਤੁਸੀਂ ਕਿਹਾ ਮੈਂ ਲੋਕ ਤੱਥ ਯਾਦ ਆ, ਤੁਸੀਂ ਉਹ ਸੁਣਾਓ।
ਇੱਦਾਂ ਹੀ ਬੋਲ ਕੇ ਸੁਣਾ ਦਈਏ ਜੀ, ਇੱਦਾਂ ਹੀ ਹੈ ਨਾ, ਕਿਉਂਕਿ ਹੁਣ ਆਵਾਜ਼ ਤਾਂ।
ਹੂੰ। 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 ਨਹੀਂ, ਕੋਈ ਨਹੀਂ, ਜੇ ਨਹੀਂ ਕੰਫਰਟ ਕੰਫਰਟੇਬਲ ਤਾਂ ਤੁਸੀਂ ਬੋਲ ਕੇ ਸੁਣਾਓ।
ਹਾਂਜੀ ਹਾਂਜੀ, ਮੈਂ ਕੋਸ਼ਿਸ਼ ਕਰੂੰਗੀ।
ਹੂੰ।
ਤੇ ਮੈਂ ਰਾਂਝਾ ਇਸ਼ਕ ਵਿੱਚ ਮਾਂਝਾ ਜੋਗੀ ਬਣ ਜਾ ਓਏ ਲੋਕੋ, ਮੈਂ ਹੀਰ ਮਾੜੀ ਤਕਦੀਰ ਸੈਦੇ ਦੀ ਹੋ ਗਈ ਵੇ ਲੋਕੋ। ਏਦਾਂ ਮਤਲਬ ਸਾਰੇ ਜਿੰਨੇ ਮਤਲਬ ਕਿਸੇ ਜਿੱਦਾਂ ਸਾਹਿਬਾਂ ਦਾ ਹੋ ਗਿਆ, ਸੱਸੀ ਪੁੰਨੂ, ਏਦਾਂ ਸਾਰਿਆਂ ਦੇ ਮਤਲਬ ਏਦਾਂ ਬਣਾਏ ਸੀਗੇ।
ਹੂੰ। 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 ਤੁਸੀਂ ਅਹ, ਦੱਸ ਰਹੇ ਸੀਗੇ ਵੀ ਤੁਹਾਡਾ ਰਜਿਸਟਰ ਭਰਿਆ ਸੀ, ਤੇ ਫਿਰ ਰਜਿਸਟਰ ਭਰੇ ਚੋਂ ਅਹ, ਹੂੰ।
ਹਾਂਜੀ ਹਾਂਜੀ। ਰਜਿਸਟਰ ਮੈਂ ਲੈ ਕੇ ਆਈ ਨਾ, ਮੈਂ ਨਾਲ ਜਿੱਦਾਂ ਵਿਆਹ ਕੇ ਆਈ, ਮੈਂ ਨਾਲ ਲੈ ਆਈ ਵੀ ਚਲੋ ਮੈਂ ਉੱਥੇ ਵੀ ਲਿਖੂੰਗੀ। ਇਹਨਾਂ ਨੂੰ ਇਹਨਾਂ ਨੂੰ ਨਹੀਂ ਪਤਾ ਸੀਗਾ ਇੱਦਾਂ, ਮਤਲਬ ਇਹਨਾਂ ਨੇ ਰਫ ਸਮਝ ਕੇ ਜਿੱਦਾਂ ਹੁਣ ਮੈਂ ਪੇਕੇ ਚਲੀ ਗਈ, ਮਗਰੋਂ ਜਿੱਦਾਂ ਕਾਗਜ਼ ਕੂਗਜ਼ ਸਾਰੇ ਇਕੱਠੇ ਕਰਕੇ ਵੀ ਇਹ ਵੇਸਟ ਹੈ ਇੱਦਾਂ, ਮਤਲਬ ਸਫਾਈਆਂ ਸਫੂਈਆਂ ਕਰਦੇ ਅਲਮਾਰੀ ਖੋਲ੍ਹੀ ਤੇ ਇੱਦਾਂ ਉਹਨਾਂ ਨੇ ਮਤਲਬ ਕਿ ਉਹ ਫਾੜਤਾ, ਸੁੱਟ ਸੱਟ ਦਿੱਤਾ, ਉਹ ਮੁੜ ਕੇ ਹੱਥ ਹੀ ਨਹੀਂ ਲੱਗਿਆ ਮੇਰੇ।
ਹੂੰ। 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 ਹਾਂ, ਤੁਸੀਂ ਤਾਂ ਬਹੁਤ ਕੁਝ ਯਾਦ ਵੀ ਨਹੀਂ ਹੋਣਾ ਹੈ ਨਾ ਵੀ। ਹਾਂ, ਤੇ ਫਿਰ ਤੁਸੀਂ ਜਦੋਂ ਵਾਪਸ ਆਏ, ਦੇਖਿਆ ਵੀ ਮੇਰਾ ਰਜਿਸਟਰ ਹੈ ਨਹੀਂ, ਫਿਰ ਕੀ ਪਤਾ ਲੱਗਿਆ?
ਹਾਂਜੀ। ਫਿਰ ਮੈਂ ਬੋਲਿਆ ਵੀ ਕਿੱਧਰ ਗਿਆ, ਫਿਰ ਕਹਿੰਦੇ ਵੀ ਉਹ ਤਾਂ ਅਸੀਂ ਨੇ ਸੁੱਟਤਾ, ਵੀ ਉਹ ਤਾਂ ਮਤਲਬ ਕਿ ਰਫ ਸਮਝ ਕੇ ਵੀ ਸਾਨੂੰ ਅਸੀਂ ਫਰੋਲਿਆ ਨਹੀਂ ਹੈਗਾ ਉਹ ਵੀ ਕੀ ਲਿਖਿਆ।
ਹੂੰ। ਅ, ਇੱਕ ਇੱਕ ਹਨਾ ਰਾਈਟਰ ਹੁੰਦਾ ਹੈ, ਜਦੋਂ ਲੇਖਕ ਹੁੰਦਾ ਹੈ, ਉਹਦਾ ਉਹਦਾ ਨਾ ਇੱਕ ਅਲੱਗ ਨੇਚਰ ਹੁੰਦਾ ਹੈ। ਉਹ ਦੁਨੀਆ ਨੂੰ ਦੇਖਣ ਦੀ ਵੀ ਨਜ਼ਰ ਉਹਦੀ ਅਲੱਗ ਦੀ ਹੁੰਦੀ ਹੈ, ਨਜ਼ਰੀਆ ਵੀ ਅਲੱਗ ਹੁੰਦਾ ਹੈ। ਅ, ਤੁਸੀਂ ਇੱਕ ਰਾਈਟਰ ਹੋਣ ਦੇ ਨਾਤੇ, ਇੱਕ ਕੁੜੀ, ਇੱਕ ਫੀਮੇਲ ਰਾਈਟਰ ਹੋਣ ਦੇ ਨਾਤੇ ਜਦੋਂ ਤੁਹਾਡੇ ਅ, ਅ, ਕਲਾ ਦੀ ਕਦਰ ਨਹੀਂ ਪਾਈ ਗਈ ਤਾਂ ਫਿਰ ਮਨ 'ਚ ਦੁੱਖ ਹੋਇਆ ਸੀਗਾ?
ਬੜਾ ਦੁੱਖ ਹੋਇਆ ਮੈਨੂੰ, ਬਹੁਤ ਜ਼ਿਆਦਾ ਦੁੱਖ ਹੋਇਆ।
ਹੂੰ।
ਮਤਲਬ ਫਿਰ ਮੈਂ ਉੱਥੇ ਹੀ ਆਪਣੀ ਆਤਮਾ ਦਫਨ ਕਰਤੀ। ਇੱਕ ਫਿਰ ਮੈਨੂੰ ਇਹਦੇ ਵਿੱਚ ਬਾਅਦ 'ਚ ਸ਼ੌਂਕ ਸੀਗਾ, ਫਿਰ ਮੈਂ ਡਾਕਟਰ ਦੇ ਲੱਗੀ।
ਹੂੰ।
ਜਦੋਂ ਮੈਂ ਡਾਕਟਰ ਦੇ ਕੰਮ ਕਰਨ ਸਿੱਖੀ ਸਿੱਖਣ ਲੱਗੀ ਤੇ ਮਤਲਬ ਸਾਡੇ ਇੱਕ ਉੱਥੇ ਮੰਘਾਣੀ ਵਾਲਾ ਬੋਹਾ ਦੇ ਵਿੱਚ ਨਾ ਬਹੁਤ ਫੇਮਸ ਮਤਲਬ ਕਿ ਸੀਗਾ ਡਾਕਟਰ, ਜਿੱਦਾਂ ਉੱਥੇ ਟ੍ਰੇਨਡ ਦਾਈ ਵਗੈਰਾ ਦਾ ਉਦੋਂ ਹੁੰਦਾ ਸੀਗਾ ਵੀ ਚੱਲ ਕੁੜੀਆਂ ਨੂੰ ਸਿਖਾ ਦਿਓ ਟੈਂਥ ਤੋਂ ਬਾਅਦ ਹੈ ਨਾ।
ਹੂੰ। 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 ਹੂੰ।
ਤੇ ਫਿਰ ਮੈਨੂੰ ਉੱਥੇ ਲਗਾ ਦਿੱਤਾ ਗਿਆ, ਛੇ ਮਹੀਨੇ ਮੈਂ ਉਹ ਡਾਕਟਰ ਦੇ ਕੰਮ ਸਿੱਖਿਆ ਤੇ ਫਿਰ ਉਸ ਤੋਂ ਬਾਅਦ ਛੇ ਮਹੀਨੇ ਤੋਂ ਬਾਅਦ ਮੇਰੀ ਅੰਗੇਜਮੈਂਟ ਹੋ ਗਈ ਸੀਗੀ।
ਹੂੰ। ਹੂੰ।
ਅੱਛਾ, ਤੁਸੀਂ ਉਹ ਵੀ ਸ਼ੌਂਕ ਸੀ, ਫਿਰ ਇੱਥੇ ਆ ਕੇ ਨਹੀਂ ਕੀਤਾ ਉਹ ਕੰਮ?
ਹਾਂਜੀ। ਇੱਥੇ ਜਦੋਂ ਮਤਲਬ ਅੰਗੇਜਮੈਂਟ ਹੋ ਗਈ ਮੇਰੀ, ਫਿਰ ਇਹ ਮੈਨੂੰ ਕਹਿੰਦੇ, ਮੇਰੇ ਹਸਬੈਂਡ ਕਹਿੰਦੇ ਵੀ ਜਦੋਂ ਵੀ ਤੁਸੀਂ ਹੁਣ ਬੰਦ ਕਰ ਦਿਓ, ਇੱਥੇ ਸਟਾਪ ਕਰ ਦਿਓ, ਵੀ ਜਦੋਂ ਤੁਸੀਂ ਵਿਆਹ ਹੋ ਗਿਆ ਆਪਣਾ ਫਿਰ ਮੈਂ ਤੁਹਾਨੂੰ ਇੱਥੇ ਮਤਲਬ ਕਿ ਅਸੀਂ ਲਗਾ ਦਾਂਗੇ।
ਹੂੰ ਹੂੰ ਹੂੰ
ਇੱਥੇ ਫਿਰ ਪ੍ਰੈਗਨੈਂਸੀ ਹੋ ਗਈ ਸੀਗੀ, ਫਿਰ ਤਾਂ ਕਰਕੇ ਫਿਰ ਨਹੀਂ ਲੱਗੇ ਫਿਰ।
ਹੂੰ ਹੂੰ।
ਹਾਂਜੀ।
ਜਦੋਂ ਅਹ, ਇੱਕ ਕੁੜੀ ਹੈ ਨਾ ਸ਼ੌਂਕ ਲੈ ਕੇ ਆਪਣੇ ਮਨ 'ਚ ਅਹ, ਉਸ ਤੋਂ ਬਾਅਦ ਵਿਆਹੀ ਜਾਂਦੀ ਹੈ, ਫਿਰ ਉਹਨੂੰ ਇਹ ਵੀ ਤਾਂ ਹੁੰਦਾ ਵੀ ਮੇਰੇ ਹੈ ਨਾ ਵੀ ਮੇਰਾ ਹਸਬੈਂਡ ਮੇਰਾ ਸਾਰੇ ਸ਼ੌਂਕ ਪੂਰੇ ਕਰੂਗਾ ਜਿਹੜੇ ਮਾਪਿਆਂ ਨੇ ਨਹੀਂ ਕੀਤੇ, ਤੇ ਉਹ ਫਿਰ ਜਦੋਂ ਉਹਨਾਂ ਨੂੰ ਜਿਹੜੀ ਅ, ਕਲਾ ਹੁੰਦੀ ਹੈ ਉਹ ਉਹਨੂੰ ਰੱਦੀ ਲੱਗੇ ਤਾਂ ਫਿਰ ਉਹਨੂੰ ਕਿਵੇਂ ਲੱਗਦਾ?
ਦੇਖੋ, ਸਮਝੇ ਹੀ ਨਹੀਂ ਆਪਾਂ, ਮੈਂ ਤਾਂ ਇਹ ਕਹੂੰਗੀ ਵੀ ਕਿਸੇ ਨੇ ਸਮਝੇ ਹੀ ਨਹੀਂ ਹੈਗਾ।
ਹੂੰ ਹੂੰ
ਪੇਰੈਂਟਸ ਦੇ ਘਰੇ ਉੱਥੇ ਨਹੀਂ ਸਪੋਰਟ ਮਿਲੀ, ਕਿਉਂਕਿ ਦੂਰ ਦੂਰ ਤੱਕ ਨਹੀਂ ਸੀਗਾ ਕੋਈ ਤੇ ਸਿੰਗਿੰਗ ਦੇ ਵਿੱਚ, ਤੇ ਉੱਥੇ ਬਸ ਇੱਦਾਂ ਹੀ ਚਲਿਆ ਗਿਆ।
ਹੂੰ
ਉਰੇ ਆ ਕੇ ਆਏ, ਇੱਥੇ ਨਹੀਂ ਕਿਸੇ ਨੇ ਬਸ ਮਤਲਬ ਕਦਰ ਜਿਹੀ ਨਹੀਂ ਪਾਈ, ਕਿਸੇ ਨੇ ਪਹਿਚਾਣੇ ਹੀ ਨਹੀਂ ਆਪਾਂ ਕਹਿ ਦੋ ਜਿੱਦਾਂ।
ਹੂੰ ਹੂੰ। ਕਲਾ ਨੂੰ ਮਤਲਬ ਕਿ ਕਿ ਕੋਈ ਵੀ ਅਹਿਮੀਅਤ ਨਹੀਂ ਮਿਲੀ, ਨਾ ਤਾਂ ਪੇਕੇ ਤੇ ਨਾ ਸਹੁਰੇ, ਵੀ ਕਲਾ ਨੂੰ ਇੱਕ ਫਾਲਤੂ ਚੀਜ਼ ਸਮਝਿਆ ਗਿਆ।
ਹਾਂਜੀ, ਫਾਲਤੂ ਸਮਝਿਆ ਗਿਆ।
ਹੂੰ।
ਹਾਂਜੀ
ਤੇ ਮੈਨੂੰ ਲੱਗਦਾ ਹੁਣ ਕਲਾ ਅਹ ਕਲਾ ਕਹਿੰਦੇ ਵੀ ਸਿੱਖੀ ਨਹੀਂ ਜਾ ਸਕਦੀ ਹੁੰਦੀ, ਗੋਡ ਗਿਫਟਡ ਹੁੰਦੀ ਹੈ। ਰੱਬ ਕਿਸੇ ਤੇ ਖਾਸ ਮਿਹਰ ਕਰਦਾ ਤਾਂ ਉਹਨੂੰ ਕੋਈ ਨਾ ਕੋਈ ਕਲਾ ਦਿੰਦਾ। ਤੁਹਾਡੇ ਕੋਲ ਤਾਂ ਦੋ ਦੋ ਸੀ, ਗਾਉਣਾ ਵੀ ਤੇ ਹਨਾ ਲਿਖਣਾ ਵੀ।
ਹਾਂਜੀ।
ਫਿਰ ਜ਼ਿੰਦਗੀ ਅਹ, ਕਿਵੇਂ ਚੱਲੀ ਫਿਰ ਉਸ ਤੋਂ ਬਾਅਦ ਆਫਟਰ ਮੈਰਿਜ?
ਆਫਟਰ ਮੈਰਿਜ ਫਿਰ ਤੁਹਾਨੂੰ ਪਤਾ ਸਟਾਰਟਿੰਗ ਦੇ ਵਿੱਚ ਪਰਫੈਕਟ ਕੋਈ ਨਹੀਂ ਹੁੰਦਾ, ਐਡਜਸਟ ਕਰਨਾ ਸਭ ਨੂੰ ਹੈ ਨਾ, ਇਹਨਾਂ ਨੂੰ ਵੀ ਔਖਾ ਹੁੰਦਾ, ਸਹੁਰੇ ਵਾਲਿਆਂ ਨੂੰ ਵੀ, ਅਤੇ ਕੁੜੀ ਜਿਹੜੀ ਵਿਆਹ ਕੇ ਆਉਂਦੀ ਆ ਉਹਨੂੰ ਵੀ ਥੋੜ੍ਹਾ ਜਿਹਾ ਔਖਾ ਹੁੰਦਾ।
ਹੂੰ ਹੂੰ ਹੂੰ
ਅਤੇ ਆਪਾਂ ਇਹ ਨਹੀਂ ਕਹਿੰਦੇ ਵੀ ਮਤਲਬ ਗਲਤੀਆਂ ਖਾਲੀ ਸਹੁਰਿਆਂ ਵਾਲਿਆਂ 'ਚ ਹੀ ਹੁੰਦੀਆਂ ਨੇ, ਕੁੜੀ 'ਚ ਵੀ ਥੋੜ੍ਹਾ ਬਹੁਤਾ ਹੁੰਦਾ ਅਤੇ ਤਾਂ ਹੀ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਦੋ ਭਾਂਡੇ ਖੜਕਦੇ ਨੇ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਹੂੰ ਹੂੰ ਹੂੰ
ਅਤੇ ਬਹੁਤ ਮਤਲਬ ਕਿ ਪਹਿਲੇ ਦੋ ਤਿੰਨ ਸਾਲ ਮੇਰੀ ਲਾਈਫ ਦੇ ਬਹੁਤ ਟਫ ਰਹੇ ਨੇ ਅਤੇ ਬਹੁਤ ਜ਼ਿਆਦਾ ਮੁਸ਼ਕਲਾਂ ਆਈਆਂ ਮੈਨੂੰ ਸਹੁਰਿਆਂ ਵੱਲੋਂ, ਹਸਬੈਂਡ ਵੱਲੋਂ, ਸੱਸ ਸਹੁਰੇ ਵੱਲੋਂ।
ਹੂੰ ਹੂੰ ਹੂੰ
ਅਤੇ ਫਿਰ ਹੌਲੀ ਹੌਲੀ ਜਿੱਦਾਂ ਐਡਜਸਟ ਹੁੰਦੇ ਗਏ, ਫਿਰ ਮਤਲਬ ਹੌਲੀ ਹੌਲੀ ਸਾਰਾ ਕੁਛ ਸਹੀ ਹੋ ਗਿਆ।
ਮਤਲਬ ਇੱਕ ਦੂਜੇ ਨੂੰ ਸਮਝਣ 'ਚ ਸਮਾਂ ਲੱਗ ਗਿਆ ਤੇ ਜਿਵੇਂ ਜਿਵੇਂ ਸਮਝ ਆਈ ਗਈ ਉਵੇਂ ਉਵੇਂ ਸੈੱਟ ਹੁੰਦਾ ਗਿਆ।
ਸਮਝਣ 'ਚ। ਹਾਂਜੀ, ਉਵੇਂ ਉਵੇਂ ਸੈੱਟ ਹੁੰਦਾ ਗਿਆ।
ਹੂੰ, ਤੁਹਾਨੂੰ ਉਹਨਾਂ ਦੇ ਕੋਈ ਖੂਬੀਆਂ ਖਾਮੀਆਂ ਪਤਾ ਲੱਗੀਆਂ, ਉਹਨਾਂ ਨੂੰ ਤੁਹਾਡੀਆਂ ਖੂਬੀਆਂ ਖਾਮੀਆਂ ਪਤਾ ਲੱਗੀਆਂ, ਉਹ ਫਿਰ ਬੈਲੈਂਸ ਬਣ ਗਿਆ।
ਹਾਂਜੀ ਹਾਂਜੀ। ਬੈਲੈਂਸ ਬਣ ਗਿਆ। ਹਾਂਜੀ
ਹੂੰ, ਬਹੁਤ ਸਾਰੀਆਂ ਕੁੜੀਆਂ ਬੜੀ ਜਲਦੀ ਗਿਵ ਅਪ ਕਰ ਦਿੰਦੀਆਂ ਵਿਆਹ ਤੋਂ ਬਾਅਦ, ਜਿਵੇਂ ਤੁਸੀਂ ਕਿਹਾ ਵੀ ਦੋ ਤਿੰਨ ਸਾਲ ਬਹੁਤ ਟਫ ਰਹੇ, ਤੇ ਉਹ ਉਦੋਂ ਉਹ ਕਈ ਹੁੰਦਾ ਵੀ ਦੋ ਮਹੀਨਿਆਂ 'ਚ ਹੀ ਕਹਿ ਦਿੰਦੀਆਂ ਵੀ ਅਸੀਂ ਤਾਂ ਰਹਿਣਾ ਨਹੀਂ।
ਹਾਂਜੀ
ਤੁਸੀਂ ਤਿੰਨ ਸਾਲ ਪੂਰੀ ਕੋਸ਼ਿਸ਼ ਕੀਤੀ ਤੇ ਤੁਹਾਡੀ ਹੁਣ ਜ਼ਿੰਦਗੀ ਹੈ ਵੀ ਵਧੀਆ, ਤੇ ਅਹ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੀਆਂ ਕਹਿ ਦਿੰਦੀਆਂ ਵੀ ਅਸੀਂ ਤਾਂ ਵੀ ਦੋ ਮਹੀਨੇ 'ਚ ਹੀ ਬਸ ਸਾਡਾ ਤਾਂ ਨਿਭਾ ਨਹੀਂ?
ਹਾਂਜੀ। ਦੇਖੋ, ਮੇਰਾ ਤਾਂ ਇਹ ਮੈਸੇਜ ਹੈਗਾ ਵੀ ਟਾਈਮ ਨਾਲ, ਟਾਈਮ ਲੱਗਦਾ, ਟਾਈਮ ਨਾਲ ਸਾਰੀ ਚੀਜ਼ ਸੈੱਟ ਹੋ ਜਾਂਦੀ ਹੈ। ਦੇਖੋ, ਇਹ ਰਿਸ਼ਤੇ ਨੇ ਜਿਹੜੇ ਬੜੇ ਅਨਮੋਲ ਹੁੰਦੇ ਨੇ, ਇਹਨਾਂ ਨੂੰ ਸਾਂਭ ਕੇ ਰੱਖਣਾ ਆਪਣੇ ਹੱਥ ਦੇ ਵਿੱਚ ਹੁੰਦਾ।
ਹੂੰ
ਕੋਈ ਬੰਦਾ ਪਰਫੈਕਟ ਨਹੀਂ ਹੁੰਦਾ।
ਹੂੰ ਹੂੰ
ਇਹਨੂੰ ਮਤਲਬ ਕਿ ਦੇਖੋ ਵੀ ਆਪਾਂ ਨੇ ਬਣਾਉਣਾ ਦੇਖਣਾ ਹੁੰਦਾ ਵੀ ਆਪਣੀ ਲਾਈਫ ਹੈ, ਕਿਉਂਕਿ ਜੇ ਆਪਾਂ ਇਹਨੂੰ ਛੱਡ ਦਾਂਗੇ ਅੱਗੇ ਵਾਲਾ ਖਬਰਾਂ ਕਿੱਦਾਂ ਦਾ ਹੋਊਗਾ, ਜੇ ਇਹ ਤੋਂ ਵੀ ਨਿਕੰਮਾ ਹੋਊਗਾ ਫਿਰ ਆਪਾਂ ਹਰ ਥਾਂ 'ਤੇ ਇਹ ਤਾਂ ਨਹੀਂ ਕਰ ਸਕਦੇ ਵੀ ਹਾਂ ਇਹਨੂੰ ਛੱਡੋ, ਉਹਦੇ ਨਾਲ ਮੈਰਿਜ ਕਰ ਲਓ, ਉਹਦੇ ਨਾਲ ਕਰ ਲਓ, ਇੱਦਾਂ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਸਾਡੇ ਦੇ ਵਿੱਚ ਬਹੁਤ ਹੀ ਜ਼ਿਆਦਾ ਮਤਲਬ ਕਿ ਇਹਨਾਂ ਦਾ ਸੁਭਾਅ ਸਾਰੀਆਂ ਰਿਸ਼ਤੇਦਾਰੀਆਂ 'ਚ ਸੀ ਵੀ ਮਨੀ ਬਹੁਤ ਹੀ ਜ਼ਿਆਦਾ ਮਤਲਬ ਭੈੜਾ ਕਹਿੰਦੇ ਹੁੰਦੇ ਨੇ ਜਿਹਨੂੰ ਭੈੜਾ ਸ਼ਬਦ ਵੀ ਭੈੜਾ ਇਨਸਾਨ ਹੈ।
ਹੂੰ।
ਲੇਕਿਨ ਮੈਂ ਮੇਰੇ ਦਿਮਾਗ ਦੇ ਵਿੱਚ ਤਲਾਕ ਨਾਮ ਦਾ ਕਦੇ ਨਹੀਂ ਆਇਆ ਸੀ ਵੀ ਮੈਂ ਇਹਨਾਂ ਨੂੰ ਤਲਾਕ ਦੇਣਾ। ਬਹੁਤ ਹੀ ਜ਼ਿਆਦਾ ਮੈਨੂੰ ਕੁੱਟਮਾਰ ਵੀ ਬਹੁਤ ਕਰਦੇ ਸੀਗੇ, ਲੇਕਿਨ ਤਲਾਕ ਦਾ ਕਦੇ ਮੇਰੇ ਮਨ 'ਚ ਨਹੀਂ ਆਇਆ ਸੀ ਵੀ ਮੈਂ ਇਹਨਾਂ ਨੂੰ ਤਲਾਕ ਦੇਵਾਂ।
ਹੂੰ। ਹੂੰ।
ਹੌਲੀ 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 ਬਸ ਦੋ ਤਿੰਨ ਸਾਲ ਪੈਂਦੇ ਗਏ, ਇਹਨਾਂ ਨੇ ਮੈਨੂੰ ਸਮਝਿਆ, ਮੈਂ ਇਹਨਾਂ ਨੂੰ ਸਮਝਿਆ, ਅਤੇ ਅੱਜ ਅੱਜ ਦੇ ਟਾਈਮ 'ਚ ਜਿਹੜੀ ਗੱਲ ਮੈਂ ਕਹੂੰਗੀ ਸਾਡੇ ਘਰੇ ਮਤਲਬ ਉਹੀ ਹੀ ਹੁੰਦੀ ਹੈਗੀ, ਇੱਕ ਵੀ ਮੇਰੀ ਗੱਲ ਨਹੀਂ ਮੋੜਦੇ ਹੁਣ ਇਹ।
ਹੂੰ। ਮਤਲਬ ਕਿਸੇ ਵੀ ਰਿਸ਼ਤੇ ਨੂੰ ਵਕਤ ਦੇਣਾ ਚਾਹੀਦਾ, ਟਾਈਮ ਦਿਓ, ਟਾਈਮ ਦੇ ਨਾਲ ਨਾਲ ਸਭ ਸਮਝ ਆ ਜਾਂਦਾ, ਸਭ ਸੈੱਟ ਹੋ ਜਾਂਦਾ।
ਹਾਂਜੀ, ਟਾਈਮ ਦੇਣਾ ਚਾਹੀਦਾ। ਹਾਂਜੀ ਹਾਂਜੀ, ਸਾਰਾ ਕੁਛ ਸੈੱਟ ਹੋ ਜਾਂਦਾ।
ਹੂੰ। ਭੈਣੇ, ਫਿਰ ਤੁਸੀਂ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਹੋ, ਬਹੁਤ ਰੀਲਾਂ ਮਸ਼ਹੂਰ ਹੁੰਦੀਆਂ ਤੁਹਾਡੀਆਂ, ਫਿਰ ਜੇਕਰ ਕਿਵੇਂ ਇੱਧਰ ਨੂੰ ਸਫ਼ਰ ਕਿਵੇਂ ਰਿਹਾ, ਸ਼ੁਰੂਆਤ ਕਿਵੇਂ ਹੋਈ?
ਸ਼ੁਰੂਆਤ ਦੇਖੋ ਜੀ ਮੇਰੀ, ਮੈਂ ਨਾ ਬੈਠੇ ਬੈਠਿਆਂ ਮੈਂ ਇੱਕ ਮੇਰੇ ਹਸਬੈਂਡ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗੀ ਕਿ ਮੈਨੂੰ ਪੁੱਛਦੇ ਆ ਵੀ ਮਨੀ ਕੌਣ ਹੈਗਾ।
ਹੂੰ।
ਮਨੀ ਮੇਰੇ ਹਸਬੈਂਡ ਦਾ ਨਾਮ ਹੈ ਜੀ ਮਨੀ, ਅਤੇ ਮੈਂ ਉਹਨਾਂ ਦੇ ਨਾਮ 'ਤੇ ਵੀਡੀਓ ਬਣਾਉਣੀ ਆ, ਅਤੇ ਮੈਂ ਬੈਠੇ ਬੈਠੇ ਉੱਦਾਂ ਹੀ ਵੀਡੀਓ ਬਣਾ ਦਿੱਤੀ ਮਨੀ ਦੇ ਨਾਮ 'ਤੇ, ਉਹ ਮੇਰੀ ਵੀਡੀਓ ਵਾਇਰਲ ਹੋ ਗਈ।
ਹੂੰ।
ਅਤੇ ਫਿਰ ਮੈਨੂੰ ਜਿੱਦਾਂ ਇੱਕ ਕੰਟੈਂਟ ਸਮਝ ਲਓ ਮਿਲ ਗਿਆ ਵੀ ਜਿੱਦਾਂ ਇਸ 'ਤੇ ਆਪਾਂ ਨੂੰ ਮਤਲਬ ਵਿਊ ਆਉਂਦੇ ਨੇ, ਵਧੀਆ ਲਾਈਕ ਆਉਂਦੇ ਨੇ, ਫਿਰ ਮੈਂ ਉਹ ਮਨੀ ਨਾਮ 'ਤੇ ਵੀਡੀਓ ਬਣਾਉਣੀਆਂ ਸਟਾਰਟ ਕਰਤੀਆਂ ਅਤੇ ਮੈਨੂੰ ਵਧੀਆ ਮਤਲਬ ਕਿ ਮੇਰੀਆਂ ਉਹ ਜਿਹੜੀ ਮੈਂ ਮਨੀ ਨਾਮ 'ਤੇ ਵੀਡੀਓ ਬਣਾਉਂਗੀ ਉਹ ਮੇਰੀ ਵਾਇਰਲ ਹੋ ਜਾਂਦੀ ਹੈ ਜੀ।
ਹੂੰ। ਹੂੰ। ਹੂੰ।
ਜੇ ਮੈਂ ਉੱਦਾਂ Song 'ਤੇ ਬਣਾਵਾਂ ਜਾਂ ਉੱਦਾਂ ਬਣਾਵਾਂ ਉਹ 'ਤੇ ਘੱਟ ਮੇਰੇ ਮਤਲਬ ਲਾਈਕ ਕਮੈਂਟ ਆਉਂਦੇ ਨੇ।
ਹੂੰ। ਹੂੰ। ਇਹ ਇਹ ਅਚਾਨਕ ਹੀ ਬਣਾਈ ਸੀ ਵੀਡੀਓ?
ਅਚਾਨਕ ਹੀ ਬਣਾਈ ਸੀ। ਹਾਂਜੀ, ਮੈਂ ਤਾਂ ਹੁਣ ਇਹ ਸੋਚਦੀ ਹਾਂ ਵੀ ਸ਼ਾਇਦ ਮੈਂ ਬਚਪਨ ਤੋਂ ਚਾਹੁੰਦੀ ਸੀ ਵੀ ਮੈਂ ਪਰਦੇ 'ਤੇ ਆਵਾਂ, ਮੈਂ ਕਿਤੇ ਮਾੜਾ ਮੋਟਾ ਮੇਰਾ ਨਾਮ ਹੋਵੇ, ਸ਼ਾਇਦ ਹੁਣ ਰੱਬ ਨੇ ਮੇਰੀ ਇੰਨੀ ਦੇਰ ਬਾਅਦ ਸੁਣ ਲਈ ਆ ਅਤੇ ਮੇਰਾ ਕਿਤੇ ਮਾੜਾ ਮੋਟਾ ਮੇਰੀ ਜਾਣ ਪਹਿਚਾਣ ਹੋਈ ਆ।
ਹੂੰ। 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 ਤੇ ਫਿਰ ਕਿਵੇਂ ਆਪਣੇ ਘਰਦਿਆਂ ਨੂੰ ਸਮਝਾਇਆ ਵੀ ਰੀਲ ਤਾਂ ਆਪਣੀ ਚੱਲ, ਚਲੋ ਅਚਾਨਕ ਇੱਕ ਅੱਧੀ ਰੀਲ ਪਾਉਣ ਨੂੰ ਤਾਂ ਕੋਈ ਵੀ ਨਹੀਂ ਰੋਕਦਾ ਹੁੰਦਾ, ਤੇ ਉਹ ਉਹਨਾਂ ਨੇ ਵੀ ਚਲੋ ਚੱਲ ਗਈ, ਜਦੋਂ ਬਾਹਲੇ ਵਿਊਜ਼ ਆ ਜਾਂਦੇ ਆ, ਵਾਇਰਲ ਹੁੰਦੀ ਹੈ, ਤਾਂ ਫਿਰ ਨਾਲ ਦੇ ਵੀ ਕਹਿਣ ਲੱਗਦੇ ਵੀ ਤੇਰੀ ਘਰ ਵਾਲੀ ਆ ਭਾਈ ਕਿਵੇਂ ਆ ਉਹ ਆ, ਜਾਂ ਰਿਸ਼ਤੇਦਾਰਾਂ ਦੇ ਫੋਨ ਆਏ ਵੀ ਤੂੰ ਰਹਿਣ ਦੇ, ਡਿਲੀਟ ਕਰ ਦੇ ਜਾਂ ਉਹ ਕਰ ਦੇ, ਇਹ ਕਿਵੇਂ ਹੋਇਆ ਸੀ?
ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ ਵੀ ਮਤਲਬ ਹੁਣ ਮਤਲਬ ਇਹ ਇੰਨਾ ਮਤਲਬ ਕਿ ਮੇਰੇ 'ਤੇ ਯਕੀਨ ਲਾ ਲਓ, ਵਿਸ਼ਵਾਸ ਲਾ ਲਓ, ਜਿਹੜਾ ਵੀ ਗੱਲ ਮੈਂ ਕਹਾਂ ਉਹੀ ਕਰਦੇ ਨੇ, ਹੈ ਨਾ, ਅਤੇ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੇ ਨੇ, ਮੈਂ ਕੁਛ ਵੀ ਕਰਾਂ ਤਾਂ ਮਨਾ ਨਹੀਂ ਕਰਦੇ ਇਹ।
ਹੂੰ।
ਉਹਨਾਂ ਨੂੰ ਪਤਾ, ਹਾਂਜੀ, ਈਜ਼ਲੀ ਮੰਨ, ਉਹਨਾਂ ਨੂੰ ਪਤਾ ਵੀ ਇਹ ਮਤਲਬ ਫਾਲਤੂ ਇੱਦਾਂ ਕੋਈ ਵੀ ਰੀਲ ਨਹੀਂ ਬਣਾਊਗੀ, ਤਾਂ ਕਰਕੇ ਇਹਨਾਂ ਨੂੰ ਮੈਂ ਵੀ ਚੱਲ ਤੂੰ ਚੱਲ ਲੱਗੀ ਰਹਿ ਤੂੰ, ਮੈਂ ਤੇਰੇ ਮਗਰ ਹੈਗਾ।
ਉਹ ਈਜ਼ੀਲੀ ਮੰਨ ਗਏ ਸੀਗੇ? ਹੂੰ। ਹੂੰ। ਮਨੀ ਦੇ ਨਾਮ ਵਾਲੀ ਹਰ ਇੱਕ ਰੀਲ ਵਾਇਰਲ ਹੋ ਜਾਂਦੀ ਹੈ, ਜਿਵੇਂ ਤੁਸੀਂ ਦੱਸਿਆ ਵੀ ਤੁਹਾਨੂੰ ਕਮੈਂਟ ਵੀ ਬਹੁਤ ਆਉਂਦੇ ਆ ਵੀ ਮਨੀ ਕੌਣ ਹੈ, ਤੁਸੀਂ ਉਹ ਕਲੀਅਰ ਵੀ ਕਰਤਾ।
ਹਾਂਜੀ ਹਾਂਜੀ, ਉਹਨਾਂ ਦਾ ਮੈਨੇ ਨਾ ਟੈਟੂ ਵੀ ਬਣਵਾਇਆ ਹੋਇਆ ਜੀ।
ਤੇ ਚੰਗੇ। ਅੱਛਾ।
ਹਾਂਜੀ, ਟੈਟੂ ਬਣਵਾਇਆ ਹੋਇਆ ਮਨੀ ਨਾਮ ਦਾ।
ਹੂੰ। ਹੂੰ।
ਤੇ ਚਲੋ ਜਿਹੜੇ ਚੰਗੇ ਕਮੈਂਟ ਆਉਂਦੇ ਆ ਜਾਂ ਮਨੀ ਪੁੱਛਦੇ ਆ, ਉਹਨਾਂ ਦੇ ਤਾਂ ਕੋਈ ਏਡੀ ਵੱਡੀ ਗੱਲ ਨਹੀਂ। ਜਿਹੜੇ ਗਲਤ ਕਮੈਂਟ ਆਉਂਦੇ ਆ, ਉਹ ਕਿਹੋ ਕਿਹੋ ਜਿਹੇ ਗਲਤ ਕਮੈਂਟ ਆਉਂਦੇ ਆ?
ਗਲਤ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕੈਮਰੇ 'ਤੇ। ਮੇਰੀ ਤਾਂ ਕੋਈ ਰੀਲ ਰੀਲ ਮੇਰੀ ਕੋਈ ਇੱਦਾਂ ਦੀ ਨਹੀਂ ਹੁੰਦੀ ਵੀ ਜਿੱਦਾਂ ਦੇ ਕਮੈਂਟ ਆ ਜਾਂਦੇ ਨੇ।
ਹੂੰ। ਹੂੰ।
ਅਤੇ ਮੈਂ ਇਹੀ ਕਹਿਣਾ ਚਾਹੂੰਗੀ ਜਿਹੜੇ ਰੋਂਗ ਕਮੈਂਟ ਕਰਦੇ ਨੇ ਵੀ ਤੁਸੀਂ ਮਤਲਬ ਜਿਹੜੀਆਂ ਸ਼ੋਰਟ ਕੱਪੜਿਆਂ 'ਚ ਬਣਾਉਂਦੀਆਂ ਨੇ ਉਹਨਾਂ ਦੇ ਰੀਲਾਂ 'ਤੇ ਜਾ ਕੇ ਕਰਿਆ ਕਰੋ ਇੱਦਾਂ ਦੇ ਕਮੈਂਟ, ਵੀ ਥੋੜ੍ਹਾ ਜਿਹਾ ਉਹਨਾਂ ਨੂੰ ਸ਼ਰਮ ਮਹਿਸੂਸ ਹੋਵੇ।
ਹੂੰ।
ਉਹਨਾਂ 'ਤੇ ਤੁਸੀਂ ਪੁਰਜਾ ਘੈਂਟ, ਸੋਹਣਾ, ਬੱਲੇ ਹੈ ਨਾ ਕੁਛ ਵੀ ਲਿਖਦੇ ਹੋ, ਮਤਲਬ ਉਹਨਾਂ ਨੂੰ ਤੁਸੀਂ ਹੱਲਾਸ਼ੇਰੀ ਦਿੰਦੇ ਹੋ।
ਹੂੰ। ਹੂੰ।
ਸਾਡੇ ਵਰਗੇ ਜਿਹੜੇ ਸਿੰਪਲ ਵੀਡੀਓਜ਼ ਹੁੰਦੀਆਂ ਨੇ ਉਹਨਾਂ 'ਤੇ ਤੁਸੀਂ ਆ ਕੇ ਕਹਿ ਦਿੰਦੇ ਹੋ, ਮਤਲਬ ਗਲਤ ਗਲਤ ਬੋਲਦੇ ਹੋ, ਅਤੇ ਮਤਲਬ ਉਹਨਾਂ ਨੂੰ ਬੋਲਣਾ ਨਹੀਂ ਚਾਹੀਦਾ।
ਹੂੰ। ਹੂੰ।
ਸਾਡੀਆਂ ਇੱਦਾਂ ਦੀਆਂ ਵੀਡੀਓਜ਼ ਹੁੰਦੀਆਂ ਵੀ ਨਹੀਂ ਜਿੱਦਾਂ ਦੇ ਉਹ ਮਤਲਬ ਕਿ ਕਮੈਂਟ ਕਰਦੇ ਨੇ।
ਇਹ ਲੋਕ ਜਾਣਬੁੱਝ ਕੇ ਨਹੀਂ ਕਰਦੇ, ਐਂ ਲੱਗਦਾ ਜਾਂ ਉਹ ਜਾਣ ਕੇ ਹੀ?
ਲੱਗਦਾ ਵੀ ਜਾਣ ਬੁੱਝ ਕੇ ਕਰਦੇ ਨੇ, ਵੀ ਉਹਨਾਂ ਨੂੰ ਉਸ ਤਰ੍ਹਾਂ ਦੀਆਂ ਹੀ ਚੰਗੀਆਂ ਲੱਗਦੀਆਂ ਨੇ, ਮਤਲਬ ਗਲਤ ਚੀਜ਼ਾਂ ਪ੍ਰਮੋਟ ਕਰਦੇ ਨੇ ਜਿਹੜੇ।
ਹੂੰ। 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 ਨਾਲੇ ਦੇਖਣਾ ਵੀ ਹੈ ਤੇ ਨਾਲੇ ਗਲਤ ਵੀ ਬੋਲਣਾ।
ਹਾਂਜੀ, ਨਾਲੇ ਗਲਤ ਵੀ ਬੋਲਣਾ।
ਹੂੰ। ਫਿਰ ਇਹ ਮ- ਇਹ ਮਨ ਨੂੰ ਕਿਵੇਂ ਸਮਝਾਉਂਦੇ ਆ ਜਦੋਂ ਇਹੋ ਜਿਹੇ ਗਲਤ ਕਮੈਂਟ ਆਉਂਦੇ?
ਮੈਂ ਜ਼ਿਆਦਾਤਰ ਫਿਰ ਮੈਂ ਨਾ ਮੈਂ ਕਿਉਂਕਿ ਡਿਲੀਟ ਕਰ ਦਿੰਦੀ ਹੁੰਦੀ ਹਾਂ ਜੇ ਜ਼ਿਆਦਾ ਗੰਦੇ ਹੁੰਦੇ ਨੇ ਨਾ, ਕਿਉਂਕਿ ਫਿਰ ਮੇਰੇ ਬ੍ਰਦਰ ਵੀ ਦੇਖਦੇ ਨੇ, ਮੇਰੇ ਸਾਰੇ ਰਿਸ਼ਤੇਦਾਰ, ਦਿਓਰ ਜੇਠ ਸਾਰੇ ਦੇਖਦੇ ਨੇ, ਫਿਰ ਚੰਗਾ ਜਿਹਾ ਨਹੀਂ ਲੱਗਦਾ ਇੱਦਾਂ, ਫਿਰ ਮੈਂ ਉਹ ਡਿਲੀਟ ਕਰ ਦਿੰਦੀ ਹਾਂ।
ਹੂੰ। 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 ਤੇ ਤੁਹਾਡੇ ਤਾਂ ਬੱਚੇ ਵੀ ਵੱਡੇ ਆ, ਫਿਰ ਇਹ ਇਹ ਕੀ ਸੋਚਦੇ ਆ ਵੀ ਗਲਤ ਕਮੈਂਟ ਆਉਂਦੇ ਆ ਜਦੋਂ ਤੁਹਾਨੂੰ ਕਹਿੰਦੇ ਵੀ ਨਾ ਬਣਾਇਆ ਕਰੋ ਵੀਡੀਓ?
ਹਾਂਜੀ। ਵੀ ਕੋਈ ਕੁਛ ਨਹੀਂ ਕਹਿੰਦਾ।
ਹੂੰ।
ਕਹਿੰਦੇ ਮੰਮਾ ਸਾਨੂੰ ਪਤਾ, ਬੱਚੇ ਵੀ ਕਹਿੰਦੇ ਨੇ ਵੀ ਤੁਸੀਂ ਕੁਛ ਰੋਂਗ ਨਹੀਂ ਕਰੋਗੇ, ਸਾਨੂੰ ਪਤਾ ਹੈ ਤੁਹਾਡਾ, ਵੀ ਤੁਸੀਂ ਬਣਾਓ ਆਪਣੀ ਜ਼ਿੰਦਗੀ, ਆਪਣੀ ਲਾਈਫ ਹੈ, ਤੁਸੀਂ ਖੁੱਲ੍ਹ ਕੇ ਜੀਵੋ।
ਹੂੰ। ਹੂੰ।
ਮੈਂ ਮਤਲਬ ਜੇ ਦੁੱਖ ਦੀ ਗੱਲ ਕਰੀਏ, ਵੈਸੇ ਤਾਂ ਮੇਰੀ ਲਾਈਫ ਦੇ ਵਿੱਚ ਕੋਈ ਇੱਦਾਂ ਦੀ ਕੋਈ ਮਤਲਬ ਕਿ ਘੜੀ ਨਹੀਂ ਹੈਗੀ ਵੀ ਜਿ 'ਚ ਮੈਨੂੰ ਪਰਮਾਤਮਾ ਨੇ ਦੁੱਖ ਦਿੱਤਾ ਹੋਵੇ, ਪਰਮਾਤਮਾ ਦੇਵੇ ਵੀ ਨਾ।
ਹੂੰ।
ਅਤੇ ਇੱਕ ਹੈਗਾ ਮਤਲਬ ਕਿ ਇੱਕ ਮੈਂ ਨਾ ਭਾਣਜੀ ਦਾ ਮੇਰੀ ਦਾ ਮੁੰਡਾ ਰੱਖਿਆ ਸੀ ਵੀਹ ਦਿਨਾਂ ਦਾ, ਤਿੰਨ ਬੇਟੇ ਇਕੱਠੇ ਹੋਏ ਸੀਗੇ ਉਹਨਾਂ ਕੋਲੇ।
ਹੂੰ।
ਵੀਹ ਦਿਨਾਂ ਦਾ ਪਾਲਿਆ ਮੈਂ, ਉਹ ਪਾਲ ਪੋਸ ਕੇ ਮੈਂ ਉਹਨੂੰ ਸੱਤ ਸਾਲ ਦਾ ਕਰ ਲਿਆ। ਮੈਂ ਉਹਨੂੰ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਪੜ੍ਹਨ ਲਾਇਆ ਅਤੇ ਵਧੀਆ ਮੈਂ ਉਹਨੂੰ ਇੰਨੀ ਪੇਰੈਂਟਸ, ਉਹਦੇ ਪੇਰੈਂਟਸ ਤੋਂ ਵੱਧ ਕੇ ਉਹਦੀ ਕੇਅਰ ਕੀਤੀ ਮੈਂ।
ਹੂੰ। ਹੂੰ।
ਜਦੋਂ ਉਹ ਸੱਤ ਸਾਲ ਦਾ ਹੋ ਗਿਆ ਅਤੇ ਫਿਰ ਉਹਨੂੰ ਉਹ ਪੇਰੈਂਟਸ ਲੈ ਗਏ ਨੇ, ਉੱਥੇ ਉਹਨਾਂ ਨੇ ਐਡਮਿਸ਼ਨ ਕਰਵਾਤੀ।
ਕਿ ਨਹੀਂ ਲੈ ਕਿਉਂ ਗਏ ਉਹ?
ਬਸ ਉਹ ਉੱਦਾਂ ਹੀ ਲੈ ਗਏ। ਮੈਂ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਨਾਮ ਕਰ ਦਿਓ ਤੁਸੀਂ, ਉਹ ਕਹਿੰਦੇ ਵੀ ਨਹੀਂ ਨਾਮ ਨਹੀਂ ਕਰਨਾ, ਅਤੇ ਲੈ ਗਏ।
ਹੂੰ।
ਕਹਿੰਦੇ ਵੀ ਹੁਣ ਪਿਆਰ ਪੈ ਜਾਊਗਾ, ਹੁਣ ਇਹ ਛੋਟਾ ਗਾ, ਸਾਡੇ ਬੱਚਿਆਂ 'ਚ ਉਹਦਾ ਪਿਆਰ ਪੈ ਜਾਊਗਾ, ਵੀ ਚਲੋ ਕੋਈ ਗੱਲ ਨਹੀਂ, ਉਹ ਲੈ ਗਏ। ਫਿਰ ਜਦੋਂ ਉਹ ਲੈ ਕੇ ਗਏ ਨੇ, ਬਸ ਉਹ ਮੈਨੂੰ ਪਤਾ ਅਤੇ ਉਹ ਇੱਕ ਮਹੀਨਾ ਮੈਂ ਕਿਵੇਂ ਕੱਟਿਆ। ਮੈਂ ਕੰਧਾਂ ਨਾਲ ਸਿਰ ਮਾਰਨੇ, ਕੰਧਾਂ ਨਾਲ ਮੁੱਕੀਆਂ ਮਾਰਨੀਆਂ, ਰੋਣਾ ਉੱਚੀ ਉੱਚੀ ਮੈਂ ਬਹੁਤ ਜ਼ਿਆਦਾ।
ਹੂੰ।
ਅਤੇ ਮਤਲਬ ਇਹ ਹਾਂਜੀ, ਅਤੇ ਮੇਰੇ ਹਸਬੈਂਡ ਵੀ ਬਹੁਤ ਕਰਦੇ ਸੀ।
ਇੰਨਾ ਪਿਆਰ ਪਿਆ ਵੀ ਬੱਚੇ ਦਾ। ਹਾਂ।
ਇੱਕ ਸਾਲ ਮੇਰੇ ਹਸਬੈਂਡ ਨੇ ਉਹਨੂੰ ਨਾ ਬੈੱਡ 'ਤੇ ਨਹੀਂ ਪਾਇਆ ਸੀ, ਆਪਣੇ ਪੇਟ 'ਤੇ ਸੁਲਾਉਂਦੇ ਹੁੰਦੇ ਸੀਗੇ।
ਹੂੰ।
ਅਤੇ ਬਹੁਤ ਅਸੀਂ ਆਪਣੇ ਬੱਚਿਆਂ ਨਾਲੋਂ ਵੱਧ ਕੇ ਉਹਨੂੰ ਪਿਆਰ ਕੀਤਾ। ਬਸ ਮੇਰੀ ਜ਼ਿੰਦਗੀ 'ਚ ਜਿਹੜਾ ਮਤਲਬ ਕਿ ਦੁੱਖ ਹੈਗਾ, ਦੁੱਖ ਦੀ ਘੜੀ ਹੈ, ਉਹ ਵਿਕਰਮ ਦਾ ਵਿਛੋੜਾ ਸੀਗਾ ਬਸ। ਮੈਥੋਂ ਉਹ ਨਹੀਂ ਸਹਿ ਹੋਇਆ, ਹੋਰ ਠੀਕ ਹੈ ਜੀ।
ਹੂੰ। ਹੂੰ।
ਉਹ ਉਹ ਵੈਸੇ ਹੀ ਲੈ ਗਏ ਜਾਂ ਕੋਈ ਵੈਸੇ ਵੀ?
ਨਹੀਂ ਨਹੀਂ, ਵੈਸੇ ਹੀ ਲੈ ਗਏ ਉਹ।
ਹੂੰ
ਲੈ ਕੇ ਅਸੀਂ ਜਦੋਂ ਲੈ ਕੇ ਆਏ ਸੀ ਨਾ, ਪਾਲਣ ਵਾਸਤੇ ਹੀ ਲੈ ਕੇ ਆਏ ਸੀਗੇ ਵੀ ਹਾਂ ਚਲੋ ਤੁਹਾਨੂੰ ਪਾਲ ਕੇ ਮਤਲਬ ਦੇ ਦਾਂਗੇ।
ਹੂੰ
ਤਿੰਨ ਬੱਚੇ ਹੋਏ ਸੀ ਨਾ, ਪਾਲਣੇ ਔਖੇ ਸੀ ਤਿੰਨ ਇਕੱਠੇ।
ਹੂੰ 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 ਹੂੰ।
ਵੀ ਚਲੋ ਮੇਰੇ ਬੱਚੇ ਜਿੱਦਾਂ ਵੱਡੇ ਸੀਗੇ, ਮੈਂ ਕਿਹਾ ਵੀ ਚਲੋ ਮੈਂ ਪਾਲ ਦੂੰਗੀ ਇਹਨੂੰ।
ਅੱਛਾ, ਤੁਸੀਂ ਵੀ ਕੋਈ ਉਸ ਤਰੀਕੇ ਨਾਲ ਕਮਿਟਮੈਂਟ ਨਹੀਂ ਕੀਤੀ?
ਹਾਂਜੀ, ਉਹ ਹਾਂਜੀ ਕਿ ਨਹੀਂ ਕੀਤੀ, ਹਾਂਜੀ।
ਹਾਂ।
ਬਾਅਦ ਦੇ ਵਿੱਚ ਜਦੋਂ ਪਿਆਰ ਪੈ ਗਿਆ, ਫਿਰ ਅਸੀਂ ਦੇਣਾ ਸਾਨੂੰ ਔਖਾ ਹੋ ਗਿਆ।
ਹੂੰ। ਚਲੋ, ਬਹੁਤ ਬਹੁਤ ਧੰਨਵਾਦ ਭੈਣ ਜੀ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ। ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।